ਬਹੁਤ ਹੀ ਸਤਿਕਾਰਯੋਗ ਸਾਡੇ Shiromani Akali Dal ਦੇ ਪ੍ਰਧਾਨ ਸਾਹਿਬ ਸਰਦਾਰ Sukhbir Singh Badal ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਧਾਮੀ ਜੀ, ਚੀਮਾ ਸਾਹਿਬ ਤੇ ਸਾਡੇ ਨੌਜਵਾਨ ਦਿਲਾਂ ਦੀ ਧੜਕਣ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਖਹਿਰਾ ਸਾਹਿਬ, ਜਿਹੜੇ ਲੰਮੇ ਸਮੇਂ ਤੋਂ ਤੁਹਾਡੇ ਵਾਸਤੇ, ਕੌਮ ਵਾਸਤੇ, Punjab ਵਾਸਤੇ, ਪੰਥ ਵਾਸਤੇ ਉਹ ਆਪਣੇ ਜ਼ਬਾਨੀ ਤੁਹਾਨੂੰ ਬਹੁਤ ਕੁਝ ਦੱਸ ਕੇ ਗਏ। ਮੈਂ ਉਹਨਾਂ ਦਾ ਧੰਨਵਾਦ ਵੀ ਨਾਲ ਕਰਦਾ, ਉਹਨਾਂ ਦੇ ਚਰਨਾਂ 'ਚ ਮੇਰਾ ਸਿਰ ਝੁਕਦਾ ਕਿ ਉਹਨਾਂ ਨੇ ਇੰਨੀ ਤਪ ਜਿਹੜਾ ਅੰਦਰ ਲੰਮਾ ਸਮਾਂ ਕਰਨਾ ਬਹੁਤ ਔਖਾ ਹੁੰਦਾ ਉਹ। ਤੇ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬਾਨ ਤੇ ਜਲਾਲ ਉਸਮਾਨ ਜੀ, ਜਿਨ੍ਹਾਂ ਦੇ ਹਲਕੇ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਬਣਾਇਆ, ਸਟੇਜ ਚਲਾ ਰਹੇ, ਉਹਨਾਂ ਦਾ, ਸਾਰੀ ਸੰਗਤ ਦਾ ਮੈਂ ਪਹਿਲਾਂ ਤਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜਿਹੜਾ ਮਕਸਦ ਆ, ਅੱਜ ਦੇ ਦਿਨ ਗੁਰੂ ਲਾਧੋ ਰੇ ਗੁਰੂ ਮਹਾਰਾਜ ਨੇ ਬਹੁਤ ਲੰਮਾ ਸਮਾਂ ਇੱਥੇ ਤਪ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਉਣ ਵਾਲੇ ਸਮੇਂ ਨੂੰ ਭਾਵ ਕੇ ਸਮਝ ਕੇ ਇਸ ਧਰਤੀ ਤੇ ਕੀਤਾ। ਮੱਖਣ ਸ਼ਾਹ ਲਬਾਣਾ ਜੀ ਦਾ ਵੀ ਜ਼ਿਕਰ ਆਇਆ। ਸਾਡੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਜਿਹੜੇ ਉਹ ਤਪ ਦੇ ਨਾਲ ਹੀ ਉਹਨਾਂ ਦਾ ਬਹੁਤ ਵੱਡਾ ਹਿੱਸਾ ਸੀ ਜਲ ਪਾਣੀ ਦੀ ਸੇਵਾ। ਉਹ ਭੋਰਾ ਦੇ ਵਿੱਚ ਉਹੋ ਹੀ ਅੰਦਰ ਜਾਂਦੇ, ਉਹੋ ਹੀ ਜੋ ਕੁਝ ਉਹਨਾਂ ਨੂੰ ਲੋੜ ਹੁੰਦੀ ਕਰਦੇ ਸੀ। ਤੇ ਸਾਡੇ ਸਤਿਕਾਰਯੋਗ ਭਾਈ ਸਦਾਨੰਦ ਜੀ ਰੰਗਰੇਟੇ ਗੁਰੂ ਦੇ ਬੇਟੇ, ਉਹ ਬਾਹਰ ਪਹਿਰਾ ਦਿੰਦੇ ਸੀ ਉਹਨਾਂ ਦੇ ਗੇਟ ਦੇ ਭੋਰਾ ਸਾਹਿਬ ਦੇ, ਜਿੱਥੇ ਅੱਜ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉੱਥੇ ਬੈਠ ਕੇ 28 ਸਾਲ ਉਹਨਾਂ ਦਾ ਵੀ ਤਪ, ਉੱਥੇ ਕੀਰਤਨ ਵੀ ਕਰਦੇ ਸੀ ਨਾਲ ਤੇ ਨਾਲ ਉਹ ਗੇਟ ਦੇ ਅੱਗੇ ਉਹਨਾਂ ਦਾ ਪਹਿਰਾ ਬੜਾ ਲੰਮਾ ਸਮਾਂ ਸੀ। ਉਹ ਧਰਤੀ ਤੇ ਵੀਰੋ ਤੁਸੀਂ ਬੈਠੇ ਹੋ। ਇਸ ਧਰਤੀ ਨੇ ਬਹੁਤ ਦੇਸ਼ ਦੇ ਅੰਦਰ ਤਬਦੀਲੀਆਂ ਲਿਆਂਦੀਆਂ। ਪੰਥ ਖਾਲਸਾ ਉਹ ਤਪ ਦਾ ਮਤਲਬ ਇਹ ਸੀ ਕਿ ਆਉਣ ਵਾਲੇ ਸਮੇਂ 'ਚ ਪੰਥ ਖਾਲਸਾ ਹੋਂਦ ਦੇ ਵਿੱਚ ਆਉਣਾ ਹੈ। ਦਸਵੇਂ ਪਾਤਸ਼ਾਹ ਨੇ ਅਵਤਾਰ ਧਾਰਨਾ ਪਵਿੱਤਰ ਰੂਹ ਨੇ, ਤੇ ਉਹ ਇਹੋ ਜਿਹੀਆਂ ਜਦੋਂ ਪਵਿੱਤਰ ਰੂਹਾਂ ਇਸ ਸੰਸਾਰ 'ਚ ਸੁਧਾਰ ਕਰਨ ਵਾਸਤੇ ਦੁਨੀਆ 'ਚ ਆਉਂਦੀਆਂ, ਤੇ ਉਹਨਾਂ ਨੂੰ ਫਿਰ ਓਨੀ ਪਵਿੱਤਰ ਗੋਦ, ਓਨਾ ਪਵਿੱਤਰ ਪਿਤਾ ਦੀ ਸੋਚ, ਉਹ ਚਾਹੀਦੀ ਹੁੰਦੀ ਜਿਹੜਾ ਲੰਮਾ ਸਮਾਂ ਤਾਬੇ ਹੋਇਆ, ਉਹ ਅੱਜ ਤਾਂ ਹੀ ਆਪਾਂ ਸਾਰੇ ਪੰਥ ਦੇ ਜਾਂ ਸਾਰੇ ਅੱਜ ਦਸਤਾਰਾਂ ਸਿਰਾਂ ਦੇ ਸਾਡੀਆਂ ਇੱਕ ਪੰਥ ਖਾਲਸਾ ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ ਸਾਡੇ ਤੇ ਕਰਕੇ ਕੀਤੀ ਸਾਡੀ ਅਣਖ ਨੂੰ, ਸਾਡੀ ਅਣਖ ਤੇ ਔਰ ਸਾਡੇ ਸਾਰੇ ਸਿਰੇ ਉਹਨਾਂ ਨੇ ਕਿਹਾ ਕਿ ਪਹਿਰਾ ਦੇਣਾ, ਉਹ ਪਹਿਰਾ ਦੇ ਕੇ ਸਿੰਘ ਲੜੇ। ਅੱਜ ਤੁਹਾਡੇ ਸਾਹਮਣੇ ਖਹਿਰਾ ਸਾਹਿਬ ਮਿਸਾਲ ਨੇ। ਸਾਡੇ ਜਿੰਨੇ ਬੰਦੀ ਸਿੰਘ ਉਹ 30 ਸਾਲ ਤੋਂ 35 35 ਸਾਲ ਤੋਂ ਉਹ ਅੰਦਰ ਬੈਠੇ ਨੇ। ਕਾਹਦੇ ਵਾਸਤੇ? ਅਣਖ ਵਾਸਤੇ, Punjab ਵਾਸਤੇ, ਪੰਥ ਵਾਸਤੇ। ਉਹ ਅਣਖ ਦੀ ਖਾਤਰ ਹੀ ਉਹਨਾਂ ਨਹੀਂ ਕਦੀ ਕਿਹਾ ਕਿ ਸਾਨੂੰ ਪਰੋਲਾਂ ਦਿਓ ਜਾਂ ਸਾਨੂੰ ਤੁਸੀਂ ਰਿਹਾ ਕਰੋ। ਉਹ ਸਾਡੇ ਲੋਕਾਂ ਦੀ ਹਮਦਰਦੀ ਸੀ ਵੀ ਇੰਨਾ ਲੰਮਾ ਸਮਾਂ ਇਹਨਾਂ ਸਰਕਾਰਾਂ ਜ਼ੁਲਮ ਕਰ ਰਹੀਆਂ, ਅੱਜ ਦੋਨੋਂ ਹੀ ਸਰਕਾਰਾਂ ਰਲ ਕੇ ਲੱਗੀਆਂ। ਬੜਾ ਲੰਮਾ ਚੌੜਾ, ਮੈਂ ਉੱਧਰ ਨਾ ਜਾਵਾਂ, ਪ੍ਰਧਾਨ ਸਾਹਿਬ ਨੇ ਬੋਲਣਾ। ਮੈਂ ਤੇ ਕਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਤੇ ਇਹਨਾਂ ਸਾਡੇ ਪ੍ਰਧਾਨ ਸਾਹਿਬ Shiromani Akali Dal ਨੂੰ ਬੁਲਾ ਦਿਓ। ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਵਰਕਰ ਸਾਹਿਬਾਨਾਂ ਦਾ, ਗੁਰਦਾਸਪੁਰ ਵਾਲੇ ਵੀਰਾਂ ਦਾ, ਲੋਧੀ ਨੰਗਲ ਸਾਹਿਬ, ਬੱਬੇ ਵਾਲੀ ਸਾਹਿਬ ਜਾਂ ਹੋਰ ਸਾਰੇ ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਆਏ ਨੇ। ਤਰਨਤਾਰਨ ਵਾਲੇ ਜਿਹੜੇ ਸਾਰੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਪੱਖੋਕੇ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆਪਣੇ ਪਹਿਲਵਾਨ ਸਾਹਿਬ, ਸਾਹਿਬ ਸਰਜੀਤ ਸਿੰਘ ਜੀ, ਰਾਜਾ ਜੀ ਦਿਹਾਤੀ ਦੇ, ਇਹ ਸਾਰੇ ਹੀ ਜਾਨ ਤੋੜ ਕੇ ਸਰਜੀਤ ਸਿੰਘ ਜੀ ਭਿੱਠੇਵੱਟ ਸਾਹਿਬ, ਇਹ ਉਦਣ ਦਾ ਹੁਕਮ ਸੀ ਮਜੀਠਾ ਸਾਹਿਬ ਦਾ ਕਿ ਸਾਰੀਆਂ ਡਿਊਟੀਆਂ ਵੰਡ ਕੇ ਆਪਾਂ ਕੰਮ ਕਰਨਾ ਹੈ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਮੈਂ ਅਰਦਾਸ ਕਰਦਾ ਗੁਰੂ ਦੇ ਚਰਨਾਂ 'ਚ ਕਿ ਹੋਰ ਹਿੰਮਤ ਬਲ ਬਖਸ਼ਣ ਤਾਂ ਜੋ ਪੰਥ ਦੀ ਸੇਵਾ ਵਾਸਤੇ ਸਦਾ ਹੀ ਇਹ ਤਤਪਰ ਜਿਹੜੇ ਉਹ ਰਹੀਏ। ਤੇ ਆਓ ਵੀਰੋ, ਅੱਜ ਆਪਾਂ ਦੀ ਅਣਖ ਦਾ ਮਸਲਾ ਹੈ। ਤੁਹਾਨੂੰ ਖਹਿਰਾ ਸਾਹਿਬ ਬੜੇ ਜਜ਼ਬਾਤਾਂ ਨਾਲ, ਬੜੇ ਤਜਰਬੇ ਦੇ ਨਾਲ ਅਣਖ ਦੀ ਗੱਲ ਜਿਹੜੀ ਕਰਕੇ ਗਈ ਔਰ ਤੇ ਪਹਿਰਾ ਦਈਏ। ਮੈਂ ਜਲਕਾਰਾ ਛੱਡੂੰਗਾ, ਦੋਨੋਂ ਹੱਥ ਖੜੇ ਕਰਕੇ ਖਹਿਰਾ ਸਾਹਿਬ ਨੂੰ ਯਕੀਨ ਪਾ ਵੀ ਅਸੀਂ ਧਰਮ ਨਾਲ ਖੜੇ ਆ, ਅਸੀਂ ਝੂਠ ਨਾਲ ਨਹੀਂ ਖੜੇ ਹੋਵਾਂਗੇ, ਅਸੀਂ ਧਰਮ ਨਾਲ ਖੜੇ ਆਵਾਂ, ਭਾਵੇਂ ਜੀਂਦਿਆਂ ਤੱਕ ਸਾਡੇ ਪ੍ਰਾਣ ਚਲੇ ਜਾਣ। ਇਸ ਧਰਤੀ ਦੇ ਪਵਿੱਤਰ ਵਾਅਦਾ ਇਹ ਕਰਨਾ ਕਿ ਅਸੀਂ ਧਰਮ ਨਾਲ ਖੜੇ ਆ, ਸੱਚ ਤੇ ਖੜੇ ਆ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।